ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਮਾਤਾ ਸਲਖਣੀ ਜੀ ਦੇ ਵਿਆਹ ਪੂਰਵਕ ਦੀਆਂ ਸਾਰੀ ਸੰਗਤਾਂ ਨੂੰ ਬਹੁਤ ਬਹੁਤ مبارਕ ਹੈ ਜੀ ਨਾਲ ਹੀ ਦਰਸ਼ਨ ਕਰੋ ਉਸ ਸਥਾਨ ਦੇ ਜਿਸ ਸਥਾਨ ਤੇ ਮਾਤਾ ਸਲਖਣੀ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਨੰਦ ਕਰ ਜੋਇ ਸੰਤ ਨਾਲ ਹੀ ਦਰਸ਼ਨ ਕਰਾਵਾਂਗੇ ਖੰਡੀ ਖੋਈ ਦੇ ਜੋ ਗੁਰੂ ਨਾਨਕ ਦੇਵ ਮਹਾਰਾ ਸੱਚੇ ਪਾਤਸ਼ਾਹ ਜੀ ਦੇ ਨਾਲ ਸ਼ਸ਼ੋਭੀ ਤੇ ਨਾਲ ਹੀ ਦਰਸ਼ਨ ਕਰਾਵਾਂਗੇ ਉਸ ਇਤਿਹਾਸਿਕ ਕੰਨ ਦੇ ਜੋ ਗੁਰੂ ਨਾਨਕ ਦੇਵ ਮਹਾਰਾ ਸੱਚੇ ਪਾਤਸ਼ਾਹ ਜੀ ਦੇ ਨਾਲ ਸਬੰਧ ਰੱਖਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਮਹਾਰਾ ਸੱਚੇ ਪਾਤਸ਼ਾਹ ਜੀ ਤੇ ਮਾਤਾ ਸਲਖਣੀ ਜੀ ਦੇ ਵਿਆਹ ਪੂਰਵ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਗੁਰੂ ਸਾਹਿਬ ਆਪ ਸੰਗਤ ਤੇ ਮੇਰ ਭਰਿਆ ਹੱਥ ਰੱਖਣ ਤੇ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਐਂਡ ਤੱਕ ਦੇਖਿਓ ਸੰਗਤ ਜੀ ਇਗਨੋਰ ਨਾ ਕਰਿਆ ਕਰੋ ਇਦਾਂ ਦੀਆਂ ਇਤਿਹਾਸਿਕ ਵੀਡੀਓ ਬਣਾਉਣ ਦੇ ਲਈ ਸਾਨੂੰ ਕਾਫੀ ਮਿਹਨਤ ਕਰਨੀ ਪੈਂਦੀ ਹੈ ਤੇ ਫਿਰ ਜਾ ਕੇ ਤੁਹਾਡੀ ਸੰਗਤ ਤੱਕ ਪੇਚ ਕਰਦੇ ਆ ਤੇ ਤੁਸੀਂ ਜਸਟ ਜਸਟ 5-7 ਸਕੰਡ ਦੀ ਵੀਡੀਓ ਦੇਖ ਕੇ ਛੱਡ ਦਿੰਦੇ ਹੋ ਕਿਰਪਾ ਕਰਕੇ ਵੀਡੀਓ ਨੂੰ ਫੁੱਲ ਦੇਖਿਆ ਕਰੋ ਤੇ ਨਾਲ ਆਪਣੇ ਜਵਾਕਾਂ ਨੂੰ ਇਤਿਹਾਸ ਦੇ ਬਾਰੇ ਦਿਖਾਇਆ ਕਰੋ ਤੇ ਨਾਲ ਹੀ ਦਰਸ਼ਣਦਾਰੇ ਕਰਿਆ ਕਰੋ ਸਾਰੀ ਸੰਗਤ ਨੂੰ ਬੇਨਤੀ ਹੈ ਜੋ ਦਰਸ਼ਨ ਕਰਨ ਨਾਲ ਦਿਨਾ ਸ਼ੇਅਰ ਜੁਰੂ ਕਰਦੇ ਹੋ ਆਓ ਸੰਗਤ ਦੱਸਿਆ ਇਥੋਂ ਦਾ ਪੂਰਾ ਇਤਿਹਾਸ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਸਥਿਤ ਸ਼ਹਿਰ ਬਟਾਲੇ ਦਾ ਇਹ ਸਤਾਨ ਬਹੁਤ ਮਹੱਤਤਾ ਰੱਖਦਾ ਹੈ ਇਹ ਪ੍ਰਸਿੱਧ ਨਗਰ ਬਹਿਲੋ ਲੋਦੀ ਦੇ ਰਾਜ ਕਾਲ ਵਿੱਚ ਇੱਕ ਪੱਟੀ ਰਾਜਪੂਤ ਰਾਏ ਆਰਾਮ ਦਿਉਣੇ ਵਸਾਇਆ ਸੀਗਾ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਸੰਬੰਧਿਤ ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਕੰਦ ਸਾਹਿਬ ਜਿਸ ਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ ਅਗਲੀ ਵੀਡੀਓ ਦੇ ਵਿੱਚ ਆਪ ਸੰਗਤ ਨੂੰ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਦਰਸ਼ਨ ਕਰਾਵਾਂਗੇ ਜਿਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਮਾਤਾ ਸਿਲਖਣੀ ਜੀ ਦੇ ਆਨੰਦ ਕਾਰਜ ਹੋਏ ਸਨ ਤੇ ਨਾਲ ਹੀ ਗੁਰਦੁਆਰਾ ਸਤ ਕਰਤਾਰੀਆ ਵੀ ਉਸਦੇ ਵੀ ਆਪ ਸੰਗਤ ਨੂੰ ਦਰਸ਼ਨਦਾਰੇ ਜਿਹੜੇ ਆ ਉਹ ਕਰਵਾਵਾਂਗੇ ਸੰਗਤ ਜੀ ਗੁਰਦੁਆਰਾ ਸ਼੍ਰੀ ਕੰਦ ਸਾਹਿਬ ਦੀ ਇਤਿਹਾਸਕ ਯਾਦਗਾਰ ਕੰਦ ਉਸਦੇ ਵੀ ਆਪ ਸੰਗਤ ਨੂੰ ਦਰਸ਼ਨਦਾਰੇ ਜਿਹੜੇ ਆ ਉਹ ਕਰਾਉਣ ਜਾ ਰਹੇ ਹਾਂ ਜਦੋਂ ਸੇਗੁਰ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਨਗਰੀ ਵਿੱਚ ਬਰਾਤ ਲੈ ਕੇ ਆਏ ਸਨ ਜਿਸ ਸਥਾਨ ਤੇ ਬਰਾਤ ਦਾ ਉਤਾਰਾ ਕੀਤਾ ਗਿਆ ਸੀ ਨਾ ਇਹ ਹਵੇਲੀ ਪਾਈ ਜਮੀਤ ਰਾਏ ਬਾਂਸੀ ਦੀ ਸੀ ਇਤਿਹਾਸ ਅਨੁਸਾਰ ਗੁਰੂ ਜੀ ਦੇ ਸੋਹਰਾ ਪਰਿਵਾਰ ਦੀਆਂ ਲੜਕੀਆਂ ਨੇ ਹਾਸਾ ਮਖੌਲ ਕਰਨ ਲਈ ਲਾੜੇ ਜਾਣੇ ਕਿ ਗੁਰੂ ਸਾਹਿਬ ਜੀ ਦਾ ਮੰਝਾ ਇੱਕ ਪੁਰਾਣੀ ਕੱਚੀ ਖਾਂਦ ਦੇ ਨੇੜੇ ਡਾਤਾ ਸੀਗਾ ਜਿੱਥੇ ਮੌਜੂਦ ਇੱਕ ਬਜ਼ੁਰਗ ਮਾਤਾ ਨੇ ਗੁਰੂ ਜੀ ਨੂੰ ਕਿਹਾ ਕਿ ਕੱਚੀ ਕੰਦ ਹੈ ਜੋ ਢਹਿਣ ਵਾਲੀ ਹੈ ਇੱਥੋਂ ਉੱਠ ਕੇ ਜਰਾ ਪਰੇ ਹੋ ਜੋ ਬਜ਼ੁਰਗ ਮਾਤਾ ਦੇ ਇਹ ਬੋਲ ਸੁਣ ਕੇ ਗੁਰੂ ਨਾਨਕ ਦੇਵ ਮਹਾਰਾ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਮਾਤਾ ਜੀ ਇਹ ਕੰਦ ਜੁਗੋ ਜੁਗ ਕਾਇਮ ਰਹੇਗੀ ਸਦਾ ਹੀ ਕਾਇਮ ਰਹੇਗੀ ਜਿਵੇਂ ਕਿ ਸੰਗਤ ਜੀ ਆਪ ਜੀ ਦਰਸ਼ਨ ਕਰ ਰਹੇ ਉਸ ਪਾਉਣ ਪਿੱਤਰ ਕੰਦ ਜੋ ਸ਼ੀਸ਼ੇ ਦੇ ਵਿੱਚ ਮੜੀ ਹੋਈ ਹੈ ਉਹ ਕੱਚੀ ਕੰਦ ਗੁਰਦੁਆਰਾ ਸਾਹਿਬ ਦੇ ਸ਼ੀਸ਼ੇ ਦੇ ਫਰੇਮ ਦੇ ਵਿੱਚ ਅੱਜ ਵੀ ਸੁਰੱਖਿਅਤ ਹੈ ਮਹਾਰਾਜ ਸ਼ੇਰ ਸਿੰਘ ਨੇ ਆਪਣੇ ਕਾਰਜਕਾਲ ਦੌਰਾਨ ਇਸ ਸਥਾਨ ਨੂੰ ਪੱਕਾ ਕਰਵਾਇਆ ਗੁਰੂ ਸਥਾਨ ਬਣਵਾਇਆ ਕਿ ਸੰਗਤਾਂ ਲਈ ਦਰਸ਼ਨ ਕਰਨ ਲਈ ਖਿੱਚ ਦਾ ਕੇਂਦਰ ਬਣਿਆ ਰਹੇ ਜੇ ਗੁਰੂ ਨਾਨਕ ਦੇਵ ਮਹਾਰਾ ਸੱਚੇ ਪਾਤਸ਼ਾਹ ਜੀ ਦੇ ਵਿਆਂ ਸੰਬੰਧੀ ਇਤਿਹਾਸਿਕ ਦੇ ਪੰਨਿਆਂ ਦੇ ਅੰਕਿਤ ਹੈ ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਵੱਡੀ ਭੈਣ ਬੀਬੇ ਨਾਨਕੀ ਜੀ ਦੇ ਪਾਸ ਸੁਲਤਾਨਪੁਰ ਲੋਧੀ